ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਪੰਧੇਰ ਕਲਾਂ ਵਿਖੇ ਇੱਕ ਨੌਜਵਾਨ ਨੇ ਨਸ਼ੇ ਦੀ ਹਾਲਤ ਵਿੱਚ ਆਪਣੇ ਮਾਂ-ਬਾਪ ਦਾ ਕਤਲ ਕਰ ਦਿੱਤਾ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਵਿੱਚ ਵਿਆਹ ਸੀ ਤੇ ਲੜਕੇ ਨੇ ਸ਼ਰਾਬ ਜ਼ਿਆਦਾ ਪੀ ਲਈ ਸੀ ਅਤੇ ਮਾਂ-ਪਿਓ ਉਸ ਨੂੰ ਘਰ ਆਉਣ ਨੂੰ ਕਹਿ ਰਹੇ ਸਨ। ਇਸੇ ਗੱਲ ਤੋਂ ਆਪਾ ਖੋ ਕੇ ਉਸ ਨੇ ਮਾਂ-ਪਿਓ ਨੂੰ ਤਿੱਖੇ ਸਰੀਏ ਨਾਲ ਮੌਤ ਦੇ ਘਾਟ ਉਤਾਰ ਦਿੱਤਾ।
ਜੀ ਆਪਣਾ ਇਹਨਾਂ ਵੀ ਉਹ ਪੈਗ ਪੁੱਗ ਲੱਗਾ ਸੀ, ਜ਼ਬਾਨ ਵੀ ਮਾੜੀ ਉਹਦੀ, ਤੇ ਕਿਉਂ ਫਿਰ ਨਸ਼ੇ ਦੇ ਲੋਰ 'ਚ ਉਹਨੇ ਫਿਰ ਇਹ ਕੰਮ ਕਰਤਾ ਉਹਨੇ। ਸਰੀਆ ਦੱਸਦੇ ਜੇ ਵੀ ਸਰੀਆ ਉਹਦੇ ਕੋਲ।
ਹਾਂਜੀ।
ਕਿਉਂ ਇਹ ਦੂਜਾ ਜਲਾ ਲਿਆ ਕਿ ਜਿਹੜਾ ਮਾਂ ਪਿਓ ਨੂੰ ਮਾਰਿਆ, ਫਿਰ ਉਹਦਾ ਉਹ ਪੁੱਤ ਥੋੜ੍ਹਾ ਆਇਆ ਕੋਈ। ਨਸ਼ੇ ਦੇ ਲੋਰ ਨਾਲ ਹੀ ਕਿਤੇ ਇਹ ਇਹ ਹੋਇਆ, ਨਹੀਂ ਤੇ ਨਹੀਂ ਇਸ ਤਰ੍ਹਾਂ ਕੰਮ ਨਹੀਂ ਕਰਦਾ ਹੁੰਦਾ।
ਨਹੀਂ, ਨਸ਼ੇ ਦੇ ਲੋੜ ਨਹੀਂ ਹੋਇਆ। ਨਹੀਂ ਤਾਂ ਉਹਦੇ ਮਾਂ ਪਿਓ ਦੀ ਖਾਤਰ ਕੋਈ ਬੋਲ।
ਹਾਂਜੀ।
ਹਾਂਜੀ
ਨਹੀਂ, ਉਦਾਂ ਇਹ ਆ ਵੀ ਜਿੱਦਾਂ ਕਿਸੇ ਨੂੰ ਕੋਈ ਮਾਰ ਦਿੰਦਾ ਤੇ ਇੱਕ ਇਹ ਵੇਲੇ ਕਹਿੰਦੇ ਵੀ ਵੱਜ ਗਿਆ ਤੇ ਚਲੋ ਜੀ ਮੌਤ ਹੋ ਗਈ, ਤੇ ਇਹ ਇਹ ਆ ਵੀ ਦੋ ਮੌਤਾਂ ਹੋਈਆਂ ਵਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਤੋਂ ਮੈਂ ਤਾਂ ਕਹਿ ਰਿਹਾ ਵਾਂ ਵੀ ਕੋਈ ਇਹੋ ਜਿਹੀ ਗੱਲ ਸੀਗੀ ਕੋਈ ਝਗੜੇ ਝੁਗੜੇ ਵਾਲੀ ਪਹਿਲਾਂ ਵੀ?
ਹਾਂ, ਉਹ ਜੀ ਨਹੀਂ, ਝਗੜੇ ਵਾਲੀ ਗੱਲ ਕੋਈ ਨਹੀਂ, ਉਸ ਤਰ੍ਹਾਂ ਜ਼ਬਾਨ ਮਾੜੀ ਹੁੰਦੀ ਸੀ ਜਿਹੜੀ ਸਾਡੇ ਨਾਲ ਵੀ ਇੱਧਰ ਉੱਧਰ ਬੰਦਾ ਉਹ ਇਤਨੇ ਬੋਲ ਜਾਂਦਾ ਉੱਚੀ, ਭਾਵੇਂ ਸੋਫੀ ਜਾਂ ਕਿੱਦਾਂ।
ਇਹ ਵਾਲੀ ਗੱਲ ਜਿਹੜੀ ਆ ਉਹ ਇਹਦੋਂ ਵੱਧ ਕੀ ਹੋ ਸਕਦੀ ਹੈ, ਇੱਕ ਮਾਂ ਬਾਪ ਨੂੰ ਜਨਮ ਦੇਣ ਵਾਲਿਆਂ ਨੂੰ ਮਾਰ ਦੇਣਾ। ਅਤੇ ਬਾਕੀ ਇਹਦੇ ਬਾਰੇ ਮੈਨੂੰ ਸਵੇਰੇ ਸਵਾ ਪੰਜ ਵਜੇ ਪਤਾ ਲੱਗਾ ਅਤੇ ਭਤੀਜਾ ਮੇਰਿਆਂ ਨੂੰ ਪਤਾ ਸੀਗਾ, ਉਹ ਉਹਨਾਂ ਨੇ ਨਹੀਂ ਸਾਨੂੰ ਦੱਸਿਆ ਵੀ ਐਵੇਂ ਰਾਤ ਦਵਾਈ ਦਵੂਈ ਖਾਂਦੇ ਆ ਅਤੇ
ਐਂ ਦਿਲ 'ਤੇ ਲਾਊ,
ਹਾਂਜੀ।
ਮੁਸ਼ਕਿਲ ਆਊਗੀ ਇਹਨਾਂ ਨੂੰ।
ਹਾਂਜੀ।
ਸਵੇਰੇ ਸਵਾ ਪੰਜ ਵਜੇ ਨੂੰ ਪਤਾ ਲੱਗਾ ਆਹ ਗੱਲ ਹੋਈ ਆ।
ਹਾਂਜੀ।
ਉਹ ਭਰਜਾਈ ਸਾਡੀ ਤਾਂ ਇੱਥੇ ਹੀ ਅਤੇ ਭਾਊ ਦੀ ਜਿਹੜੀ ਆ ਉਹ ਡੈਥ ਹੋਈ ਉੱਥੇ ਹੋਸਪਿਟਲ ਹੋਈ ਜਾ ਕੇ। ਨਸ਼ੇ ਦੀ ਆਦਤ, ਨਸ਼ਾ ਸਿਰਫ ਸ਼ਰਾਬ ਦਾ ਹੀ, ਹੋਰ ਕੋਈ ਨਸ਼ਾ ਨਹੀਂ ਹੈ।
ਤੇ ਸੀਗੇ। ਹਾਂਜੀ।
ਸਿਰਫ ਸ਼ਰਾਬ ਹੀ ਪੀਂਦਾ ਸੀਗਾ। ਵਿਆਹ ਹੀ ਲਾਗੇ ਸਾਡੇ ਤਰੀਕੇ 'ਚ ਅਤੇ ਸ਼ਰਾਬ ਪੀ ਉੱਥੋਂ ਆਇਆ।
ਉੱਥੋਂ ਆਇਆ?
ਇਹੋ ਜਿਹੀ ਤਾਂ ਐਡੀ ਕੋਈ ਗੱਲ ਨਹੀਂ ਹੈਗੀ ਵੀ ਪਹਿਲਾਂ ਲੜਾਈ ਝਗੜਾ ਹੁੰਦਾ ਜਾਂ ਤੁਹਾਨੂੰ ਪਤਾ ਜੇ ਬੱਚਾ ਵਿਗੜਦਾ ਜਾਂ ਕੋਈ ਬੱਚਾ ਸ਼ਰਾਬ ਪੀ ਕੇ ਉਹਦਾ ਮਾਪਿਆਂ ਦਾ ਕਹਿਣ ਦਾ ਤਾਂ ਫਰਜ਼ ਬਣਦਾ ਹੀ ਹੈ ਨਾ ਵੀ ਆਖੀਏ ਇਹਨੂੰ,
ਹਾਂਜੀ।
ਤੂੰ ਸੌਂ ਜਾ ਜਾਂ ਕਿੱਦਾਂ।
ਡੱਕੀਏ, ਸਮਝਾ ਨਾ ਸਮਝਾ। ਅਤੇ ਟਾਈਮ ਮਾੜਾ ਆ ਗਿਆ ਅਤੇ ਭਾਣਾ ਵਰਤ ਗਿਆ।
ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਨੂੰ ਨਾ late night hospital New Life ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਗੁਰਮੀਤ ਸਿੰਘ ਸਨ of Gurnam Singh Pandher ਪਿੰਡ ਦੇ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਹੈਗੀ ਹੈ, ਇਹ ਇਹਨਾਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਨਾਂ ਦੇ ਪਿੰਡ ਪੰਧੇਰ ਕਲਾਂ ਆਣ ਕੇ ਦੇਖਿਆ ਤੇ ਜਿਹੜੀ ਇਹਨਾਂ ਦੀ ਵਾਈਫ ਆ, ਕੁਲਵਿੰਦਰ ਕੌਰ ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੀ ਵੀ ਡੈੱਡ ਬੋਡੀ ਜਿਹੜੀ ਸੀਗੀ ਮੰਜੇ ਤੇ ਪਈ ਪਈ ਸੀਗੀ ਤੇ ਜਦੋਂ ਅਸੀਂ ਫਿਰ ਆਣ ਕੇ ਇੱਥੇ ਅ, ਛਾਣਬੀਣ ਕੀਤੀ ਹੈ ਤੇ ਪਤਾ ਲੱਗਾ ਕਿ ਜਿਹੜਾ ਇਹਨਾਂ ਦਾ ਲੜਕਾ ਹੈ ਪਲਵਿੰਦਰ ਸਿੰਘ ਸਨ of Gurmeet Singh, ਉਹਨੇ ਹੀ ਇਹਨਾਂ ਨੂੰ ਮਾਰਿਆ ਹੈ ਤੇ ਜਿਹਨੂੰ ਆਪਾਂ ਰਾਉਂਡ ਅਪ ਕਰ ਕਰਕੇ ਤੇ ਆਪਣਾ ਇਹਦੀ ਅਰੈਸਟ ਪਾਈ ਹੈ। ਫਿਲਹਾਲ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਮੁੱਢਲੀ ਤਫਤੀਸ਼ ਜਾਰੀ ਹੈ।
ਸਰ, ਜਿਹੜੀਆਂ ਲਾਸ਼ਾਂ ਜਦੋਂ ਤੁਸੀਂ ਕਿਹਾ ਕਿ ਵੇਖੀਆਂ ਕਿ ਕਿਸ ਹਾਲਾਤ ਦੇ ਵਿੱਚ ਸੀਗਾ, ਕੀ ਸੀਗਾ ਸੀਨ ਜਿਹੜਾ?
ਇਹਨਾਂ ਦੇ ਜਿਹੜੀ ਅ, ਆਪਣਾ ਇਹਨਾਂ ਦੀ ਮਾਤਾ ਹੈ ਕੁਲਵਿੰਦਰ ਕੌਰ, ਉਹਨਾਂ ਦੇ ਤਾਂ ਫੇਸ ਤੇ ਕਾਫੀ ਇਹਨੇ ਵਾਰ ਕੀਤੇ ਹੋਏ ਸੀਗੇ ਤੇ ਹਸਪੀਟਲ ਤੇ ਜਿਹੜੇ ਡਾਕਟਰ ਸੀਗੇ ਉਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਦੇ ਫਾਦਰ ਹੈ ਗੁਰਮੀਤ ਸਿੰਘ, ਉਹਨਾਂ ਦੇ ਸਿਰ ਤੇ ਕਾਫੀ ਵਾਰ ਕੀਤੇ ਹੋਏ ਸੀ।
ਤੇ ਸਰ, ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਵਾ, ਕੀ ਕਹਿ ਸਕਦੇ ਆ?
ਇਹਦੇ ਵਿੱਚ ਇਹਨਾਂ ਦੀ ਅ, ਲੜਕਾ ਜਿਹੜਾ ਹੈਗਾ ਸੀਗਾ ਉਹ ਦ- ਉਹਨੇ ਡਰਿੰਕ ਕੀਤੀ ਸੀਗੀ ਤੇ ਜਿਹਦੇ ਕਰਕੇ ਉਹ ਜੋ ਡਰਿੰਕ ਕਰਦਾ ਸੀਗਾ ਤੇ ਗੁੱਸੇ 'ਚ ਆ ਜਾਂਦਾ ਹੈ ਤੇ ਜਿਹਨੇ ਆਪਣਾ ਤੈਸ਼ 'ਚ ਆਣ ਕੇ ਆਪਣੇ ਮਾਂ ਪਿਓ ਨੂੰ ਨਿੱਕੀ ਜਿਹੀ ਗੱਲ ਤੇ ਉਹਨਾਂ ਨੂੰ ਮਾਰਿਆ।
ਸਰ, ਕੋਈ ਕਾਰਨ ਵੀ ਸਾਹਮਣੇ ਆਇਆ?
ਕਾਰਨ ਤਾਂ ਉਹਨਾਂ ਦਾ ਇਹੀ ਹੈ ਕਿ ਜੀ ਇਹ ਇਹ ਲੜਕਾ ਜਿਹੜਾ ਹੈਗਾ ਕੁਝ ਕਰਦਾ ਨਹੀਂ ਸੀਗਾ, ਪਰ ਇਹਦੇ ਫਾਦਰ ਵੱਲੋਂ ਇਹਨੂੰ ਵਾਰੀ-ਵਾਰੀ ਕਹਿਣ ਤੇ ਤੇ ਇਹ ਇਹ ਗੁੱਸਾ ਕਰਦਾ ਸੀਗਾ ਉਸ ਚੀਜ਼ ਦਾ ਤੇ ਜਿਹਦੇ ਕਰਕੇ ਇਹਨੇ ਆਪਣਾ ਤੈਸ਼ 'ਚ ਆਣ ਕੇ ਆਪ- ਆਪਣੇ ਮਾਂ- ਨਸ਼ੇ ਤੋਂ ਰੋਕਦੇ ਸੀਗੇ, ਕੰਮ ਕਾਰ ਲਈ ਕਹਿੰਦੇ ਸੀਗੇ ਤੇ ਇਹ ਉਸ ਚੀਜ਼ ਦਾ ਨੂੰ ਮਾਈਂਡ ਕਰਦਾ ਸੀਗਾ ਤੇ ਜਿਹਦੇ ਕਰਕੇ ਇਹਨੇ।
ਨਸ਼ੇ ਤੋਂ ਮਤਲਬ ਰੋਕਦੇ ਸੀਗੇ ਫਾਦਰ?
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.